ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਵਿੱਚ ਗੁੰਡਾਗਰਦੀ ਹੋਈ ਹੈ, ਜਿੱਥੇ ਦੋ ਨੌਜਵਾਨਾਂ ਤੇ ਅਣਪਛਾਤੇ ਹਮਲਾਵਰਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਹਾਲਤ ਵਿੱਚ ਜ਼ਖਮੀ ਹੈ, ਜਿਸ ਦਾ ਸਿਵਲ ਹਸਪਤਾਲ ਦਸੂਹਾ ਦੇ ਵਿੱਚ ਇਲਾਜ ਚੱਲ ਰਿਹਾ ਹੈ। ਇਲਾਜ ਅਧੀਨ ਜ਼ਖਮੀ ਦਵਿੰਦਰ ਸਿੰਘ ਸੱਤੀ ਨੇ ਇਸ ਹਮਲੇ ਦੀ ਸਾਰੀ ਜਾਣਕਾਰੀ ਦਿੰਦੇ ਹੋਏ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਤਵਿੰਦਰ, ਕੀ ਹੋਇਆ ਸੀ ਜਿਹੜਾ ਤੁਹਾਡੇ ਤੇ ਹਮਲਾ ਹੋਇਆ? ਕਿੱਥੇ ਜਾ ਰਹੇ ਸੀ?
ਇਹ ਭਾਈ ਮੈਂ ਪਿੰਡ ਨੂੰ ਜਾ ਰਹੇ ਸੀ। ਜਿੱਦਾਂ ਪਿੰਡ ਬਾਜਵਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਆ, ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ, ਤਿੰਨ।
ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ।
ਅੱਛਾ।
ਜਿੱਦਾਂ ਹੀ ਸਾਨੂੰ ਦੇਖਿਆ, ਉਹ ਯਕਦਮ ਅੱਗੇ ਆਏ। ਉਹਨੇ ਉਹ ਪੈਂਦੇ ਸੱਟੇ ਉਹ ਮੇਰੇ ਡਰਾਈਵਰ ਜਿਹੜਾ ਉੱਤੇ ਵਾਰ ਕੀਤੇ। ਜਿੱਦਾਂ ਹੀ ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਤੇ ਵੀ ਵਾਰ ਕੀਤੇ।
ਅੱਛਾ।
ਤਾਂ ਮੇਰੇ ਆ ਬਾਹਾਂ ਤੇ ਤਾਂ।
ਤੇ ਤੁਹਾਡੇ ਦੋਸਤ ਦਾ ਕੀ ਨਾਮ ਹੈ ਉਹਦਾ?
ਉਹਦਾ ਨਾਂ ਕੁਲਵੀਰ ਸਿੰਘ।
ਤੁਹਾਡਾ ਡਰਾਈਵਰ ਹੈ?
ਹਾਂਜੀ, ਡਰਾਈਵਰ।
ਉਹਦੀ ਕਿਸ ਤਰ੍ਹਾਂ ਕੰਡੀਸ਼ਨ ਹੈ? ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਕੰਡੀਸ਼ਨ, ਮੇਰੀਆਂ ਬਾਹਾਂ ਦੋਨੇ ਰੱਦੀ ਆ। ਉਹ ਰਹਿਣ ਦੀ ਯਾਰ, ਇੱਥੇ ਨਾ ਵੀ ਲਾਓ, ਕੋਈ ਗੱਲ ਨਹੀਂ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਇਨਸਾਫ ਮੰਗ ਕਰਦਾ, ਜਿਹੜੇ ਗੁੰਡਾਗਰਦੀ ਚੱਲ ਰਹੀ ਆ, ਇਹ ਗੁੰਡਾਗਰਦੀ ਖਤਮ ਕੀਤੀ ਜਾਏ ਤੇ ਗੁੰਡਾਗਰਦੀ ਨੂੰ ਨੱਥ ਪਾਈ ਜਾਏ।
ਠੀਕ। ਬ੍ਰਦਰ ਦਾ ਕੀ ਨਾਮ ਹੈ ਤੇ ਕੀ ਹੋਇਆ ਹਮਲਾ ਤੋਂ ਕਦੋਂ ਪਤਾ ਲੱਗਾ, ਕੀ ਹੋਇਆ ਸੀ?
ਮੇਰੇ ਘਰ ਕੋਈ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਡੇ ਬ੍ਰਦਰ ਦੇ ਕੁਛ ਮਾਰ ਗਿਆ। ਮੈਂ ਉੱਥੇ ਹੀ ਆ ਗਈ। ਮੈਨੂੰ ਨੀ ਪਤਾ, ਸਾਨੂੰ ਇਨਸਾਫ ਚਾਹੀਦਾ ਹੈ ਬਸ।
ਕਿੰਨੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ।
ਇਕਲੌਤਾ ਭਰਾ ਸੀ ਇਹ ਤੁਹਾਡਾ?
ਹਾਂਜੀ।
ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ, ਉਹਦੇ ਜਦੋਂ ਦਸੂਹੇ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋਈ ਤਿੰਨ ਜਿਹੜੇ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ।
ਥੋੜਾ ਪਿੱਛੇ ਕਰੋ।
ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ ਹੈ, ਦੂਜਾ ਜ਼ਖਮੀ ਹੈ। ਅਸੀਂ ਉਹ ਜਿਹੜਾ ਜ਼ਖਮੀ ਹੈ ਉਹਦਾ ਬਿਆਨ ਹਾਸਲ ਕਰਕੇ ਪਰਚਾ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀਆਂ ਨੂੰ ਜਲਦੀ ਭਾਲ ਕਰਕੇ ਉਹਨੂੰ ਅਰੈਸਟ ਕਰ ਲਿਆ ਜਾਏਗਾ।
ਸਰ, ਇਹ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ?
ਇਹ ਪ੍ਰਾਈਮਾ ਫਸਾਈ ਤਾਂ ਦੇਖੋ ਕੋਈ ਵੀ ਐਂਗਲ ਹੋ ਸਕਦਾ। ਅਸੀਂ ਸਾਰੇ ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ।